ਪੁੱਤ ਯਾਰ, ਮੇਰੇ ਤਾਂ ਧਰਨ ਪੈ ਗਈ, ਧਰਨ ਕੱਢ ਯਾਰ।
ਦਾਦਾ, ਅੱਜ ਤਾਂ ਕੱਢ ਦਿੰਨਾਗਾ, ਰੋਜ਼ ਰੋਜ਼ ਨਹੀਂ ਕੱਢਦਾ, ਫਿਰ ਵਾਧਾ ਵੱਧ ਜੂ। ਆਇਆ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਚੱਲ ਭਾਈ ਫਿਰ ਆ ਜਾ।
ਆਓ ਭਾਈ।
ਬਾਬਾ, ਮੇਰੇ ਦਾਦੇ ਦੇ ਨੇ ਰੋਜ਼ ਹੀ ਧਰਨ ਪੈ ਜਾਂਦੀ ਹੈ, ਤੇ ਕੋਈ ਦੇਸੀ ਦਵਾਈ ਦੱਸ।
ਅੱਛਾ, ਧਰਨ ਰੋਜ਼ ਹੀ ਪੈ ਜਾਂਦੀ ਹੈ?
ਰੋਜ਼ ਹੀ ਪੈ ਜਾਂਦੀ ਹੈ।
ਇਹਦਾ ਤੈਨੂੰ ਮੈਂ ਦੱਸ ਦਿੰਦਾ, ਇਦੋਂ ਬਾਅਦ ਨਹੀਂ ਤੇਰੇ ਧਰਨ ਪੈਂਦੀ, ਪਰ ਇੱਕ ਵਾਰੀ ਤੂੰ ਨਾ ਕਢਵਾ ਲਈ ਧਰਨ, ਠੀਕ ਹੈ?
ਅੱਛਾ। ਅੱਛਾ।
ਹਾਂ, ਤੇ ਉਦੋਂ ਬਾਅਦ ਨਹੀਂ ਪੈਂਦੀ। ਤੇ ਇੱਕ ਤੂੰ ਘੱਟੋ ਘੱਟ ਦਸ ਪੰਦਰਾਂ ਕੁ ਦਿਨ ਨਾ ਰੈਸਟ ਕਰ ਲਈ।
ਠੀਕ ਹੈ।
ਜਦੋਂ ਮੈਂ ਆਹ ਦਵਾਈ ਦੱਸਤੀ, ਦਸ ਪੰਦਰਾਂ ਕੁ ਦਿਨ ਹੀ ਰੈਸਟ ਕਰ ਲਈ, ਫੇਰ ਨਹੀਂ ਤੇਰੇ ਦੁਬਾਰੇ ਪੈਂਦੀ, ਠੀਕ ਹੈ?
ਹਾਂ। ਠੀਕ ਹੈ, ਠੀਕ ਹੈ।
ਤੂੰ ਕੀ ਕਰਨਾ ਹੈ, ਸੌ ਗ੍ਰਾਮ ਤਾਂ ਆਪਣੇ ਜਿਹੜੀ ਕਾਲੀ ਹਰੜ, ਛੋਟੀ ਹਰੜ ਹੁੰਦੀ ਹੈ, ਉਹ ਲੈ ਲੈਣੀ ਹੈ, ਠੀਕ ਹੈ?
ਹਾਂ।
ਪੰਜਾਹ ਗ੍ਰਾਮ ਸੌਂਠ, ਜਿਹਨੂੰ ਸੁੱਕਾ ਅਦਰਕ ਕਹਿ ਦਿੰਦੇ ਆਪਾਂ, ਸੁੰਡ ਵੀ ਕਹਿ ਦਿੰਦੇ ਆ, ਹਾਂ, ਤੇ ਪੰਜਾਹ ਗ੍ਰਾਮ ਸੌਂਫ, ਤਿੰਨੇ ਚੀਜ਼ਾਂ ਲੈ ਲਈ।
ਹਾਂ, ਆਦਾ ਆਦਾ। ਹਾਂ, ਸੌ।
ਜਿਹੜੀ ਛੋਟੀ ਹਰੜ ਹੈ, ਇਹਨੂੰ ਆਪਾਂ ਭੁੰਨਣਾ ਦੇਸੀ ਘਿਓ 'ਚ, ਦੋ ਤਿੰਨ ਦੋ ਚਮਚ ਲਵੇ, ਤਿੰਨ ਚਮਚ ਲਵੇ ਭੁੰਨਣ ਦੇ, ਠੀਕ ਆ? ਉਹਦੇ ਵਿੱਚ ਭੁੰਨ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਬਣਾ ਲੈ। ਜਿਹੜਾ ਸੌਂਠ ਆ ਉਹਦਾ ਵੀ ਪਾਊਡਰ ਬਣਾ ਲੈ, ਜਿਹੜੀ ਸੌਂਫ ਹੈ ਉਹਦਾ ਵੀ ਪਾਊਡਰ ਬਣਾ ਲੈ।
ਹਾਂ।
ਤਿੰਨੇ ਚੀਜ਼ਾਂ ਦਾ ਪਾਊਡਰ ਬਣਾ ਕੇ, ਠੀਕ ਹੈ, ਅੱਧਾ ਚਮਚ ਤੜਕੇ ਨਿਰਣੇ ਕਾਲਜੇ ਲੈ ਲਿਆ ਕਰੀ, ਠੀਕ ਹੈ?
ਅੱਛਾ।
ਦੁਬਾਰੇ ਤੇਰੇ ਧਰਨ ਨਹੀਂ ਪੈਂਦੀ, ਪਰ ਦਸ ਪੰਦਰਾਂ ਦਿਨ ਰੈਸਟ ਜ਼ਰੂਰ ਕਰ ਲਈ, ਠੀਕ ਹੈ?
ਠੀਕ ਹੈ। ਉਹ ਕਰਦਾ।
ਤਾਂ ਹਾਂ, ਭਾਰੀ ਚੀਜ਼ ਨਾ ਚੱਕੀ, ਐਂ ਤੁਰਿਆ ਫਿਰੀ ਘਰੇ, ਮਾੜਾ ਮੋਟਾ ਕੰਮ ਕਰ ਲਈ, ਜਿਵੇਂ ਥੱਲੋਂ ਜ਼ੋਰ ਲਾ ਕੇ ਚੱਕਣਾ ਜਾਂ ਕੋਈ ਹੋਰ ਚੀਜ਼ ਹੈ, ਇਹੋ ਜਿਹੀ ਦਸ ਕੁ ਪੰਦਰਾਂ ਦਿਨ ਖੇਚਲਾ ਕਰ ਲਈ, ਬਸ ਰੈਸਟ ਕਰ ਲਈ, ਉਦੋਂ ਬਾਅਦ ਤੇਰੇ ਧਰਨ ਨਹੀਂ ਪੈਂਦੀ, ਠੀਕ ਹੈ?
ਠੀਕ ਹੈ। ਹਾਂ। ਠੀਕ।
ਹੁਣ ਤੈਨੂੰ ਮੈਂ ਲਿਖ ਕੇ ਦੇ ਦਿੰਦਾ ਇਹ। ਦਾ ਸੌ ਗ੍ਰਾਮ ਤਾਂ ਆਪਾਂ ਛੋਟੀ ਹਰੜ ਲੈਣੀ ਹੈ, ਜੋ ਕਾਲੀ ਹਰੜ ਕਹਿ ਦਿੰਦੇ ਆ, ਹਨਾ?
ਹੂੰ।
ਤੇ ਪੰਜਾਹ ਗ੍ਰਾਮ ਸੌਂਠ, ਸੁੱਕਾ ਅਦਰਕ, ਠੀਕ ਹੈ?
ਹੂੰ।
ਤੇ ਪੰਜਾਹ ਗ੍ਰਾਮ ਸੌਂਫ, ਸੌਂਫ ਜਿਹੜੀ ਆਪਣੀ ਆਮ ਹੀ ਸੌਂਫ ਹੁੰਦੀ ਹੈ।
ਹਾਂ ਹਾਂ ਹਾਂ।
ਜਿਹੜੀ ਛੋਟੀ ਹਰੜ ਹੈ, ਕਾਲੀ ਹਰੜ ਹੈ, ਇਹਨੂੰ ਦੇਸੀ ਘਿਓ 'ਚ ਭੁੰਨਣਾ, ਦੋ ਚਮਚੇ ਪੈਣ ਚਾਹੇ ਤਿੰਨ ਚਮਚੇ ਪੈਣ।
ਹਾਂ। ਭਣਾ। ਠੀਕ।
ਇਹਨੂੰ ਕੱਲੀ ਨੂੰ ਭੁੰਨਣਾ, ਉਹਨਾਂ ਨੂੰ ਨਹੀਂ ਭੁੰਨਣਾ।
ਠੀਕ ਹੈ।
ਇਹਨੂੰ ਭੁੰਨ ਕੇ ਇਹਦਾ ਪਾਊਡਰ ਬਣਾ ਲਈ, ਉਦੋਂ ਬਾਅਦ ਸੌਂਠ ਦਾ ਤੇ ਸੌਂਫ ਦਾ ਦੋਨਾਂ ਦਾ ਪਾਊਡਰ ਬਣਾ ਲਈ, ਤਿੰਨੇ ਚੀਜ਼ਾਂ ਇਕੱਠੀਆਂ ਕਰ ਲਈ, ਠੀਕ ਹੈ?
ਅੱਛਾ।
ਅੱਧਾ ਚਮਚ ਤੜਕੇ ਨਿਰਨੇ ਕਾਲਜੇ ਲੈਣਾ ਪਾਣੀ ਨਾਲ, ਤੜਕੇ ਨਿਰਨੇ ਕਾਲਜੇ ਪਾਣੀ ਨਾਲ ਅੱਧਾ ਚਮਚ ਰੋਜ਼ ਲੈ ਲਿਆ ਕਰੀ, ਉਦੋਂ ਬਾਅਦ ਤੇਰੇ ਧਰਨ ਨਹੀਂ ਪੈਂਦੀ।
ਅੱਛਾ।
ਇੱਕ ਵਾਰੀ ਕਢਵਾ ਲਈ ਧਰਨ, ਠੀਕ ਹੈ?
ਠੀਕ ਹੈ।
ਕਢਵਾ ਕੇ ਤੇ ਰੈਸਟ ਜ਼ਰੂਰੀ ਹੈ ਵੀ ਦਸ ਪੰਦਰਾਂ ਦਿਨ ਤੂੰ ਕੋਈ ਭਾਰਾ ਕੰਮ ਨਹੀਂ ਕਰਨਾ, ਸਿਰ ਤੇ ਚੀਜ਼ ਨਹੀਂ ਚੱਕਣੀ ਜਾਂ ਕੋਡਾ ਹੋ ਕੇ ਭਾਰੀ ਚੀਜ਼ ਨਹੀਂ ਚੱਕਣੀ, ਠੀਕ ਹੈ? ਇਹੋ ਜਿਹੀਆਂ ਚੀਜ਼ਾਂ ਤੋਂ ਰੈਸਟ ਕਰ ਲਈ, ਤਾਂ ਆਹ ਵਰਤਣ ਲੱਗ ਜੀ, ਪਹਿਲੇ ਦਿਨ ਹੀ ਤੈਨੂੰ ਰਿਜ਼ਲਟ ਮਿਲ ਜੂਗਾ।
ਠੀਕ ਹੈ।
ਫਿਰ ਦਸ ਪੰਦਰਾਂ ਦਿਨ ਰੈਸਟ ਜ਼ਰੂਰ ਕਰੀ, ਦੁਬਾਰੇ ਤੇਰੇ ਧਰਨ ਨਹੀਂ ਪੈਂਦੀ, ਠੀਕ ਹੈ?
ਠੀਕ ਹੈ।
ਬਹੁਤ ਵਧੀਆ ਚੀਜ਼ ਦੱਸੀ ਹੈ ਤੈਨੂੰ ਧਰਨ ਦੀ। ਤੇ ਇੱਕ ਗੱਲ ਹੋਰ ਹੈ, ਜੇ ਕਿਸੇ ਦੇ ਹੋਰ ਵੀ ਪੈਂਦੀ ਹੋਵੇ, ਤੇਰੀ ਉਮਰ ਦਾ ਹੋਵੇ ਕੋਈ, ਆਂਢ ਗੁਆਂਢ ਚ ਪਿੰਡ 'ਚ ਹੋਵੇ, ਆਹ ਲਿਖਤ ਸਾਂਭ ਕੇ ਰੱਖ ਲਈ, ਉਹਨੂੰ ਦੱਸ ਦੀ, ਕਿਸੇ ਦੇ ਕੰਮ ਆ ਜਾਂਦੀ ਹੈ ਚੀਜ਼, ਹੈ ਨਾ?
ਠੀਕ ਹੈ। ਹਾਂ। ਦੱਸ ਦੱਸ ਲੈਣ, ਦੱਸ ਲੈਣ।
ਹਾਂ, ਧਰਨ ਜਿਹਦੇ ਨਾਲ ਬਾਰ-ਬਾਰ ਪੈਣ ਲੱਗ ਜਾਂਦੀ, ਉਹਦੀ ਦਿੱਕਤ ਰਹਿੰਦੀ ਰਹਿੰਦੀ ਹੈ, ਉਹਨੂੰ ਦੁਬਾਰੇ ਫੇਰ ਪੈ ਜਾਂਦੀ ਹੈ, ਪਰ ਇਹ ਰੈਸਟ ਮੰਗਦੀ ਹੈ ਜ਼ਰੂਰੀ, ਠੀਕ ਹੈ?
ਹਾਂ। ਠੀਕ।
ਤਾਂ ਜ਼ਰੂਰ ਉਹਨੂੰ ਜਾ ਕੇ ਦੱਸ ਦੀ, ਕਿਸੇ ਦਾ ਹੋਰ ਭਲਾ ਹੋ ਜੂ, ਠੀਕ ਹੈ?
ਠੀਕ ਹੈ।
ਜਾਓ ਤੇ ਆਹ ਪਰਚੀ ਸਾਂਭ ਕੇ ਰੱਖ ਲਈ ਜ਼ਰੂਰ, ਬਹੁਤ ਕੰਮ ਆਊਗੀ ਇਹ ਪਰਚੀ, ਧਰਨ ਵਾਸਤੇ ਵਧੀਆ ਚੀਜ਼ ਹੈ, ਦੁਬਾਰੇ ਧਰਨ ਵਾਲੀ ਦਿੱਕਤ ਨਹੀਂ ਆਉਂਦੀ ਮੁੜ ਕੇ, ਠੀਕ ਹੈ? ਤੇ ਵਰਤੋਂਗੇ ਤਾਂ ਪੂਰਾ ਰਿਜ਼ਲਟ ਮਿਲੂਗਾ ਇਹਦਾ।